ਅ ਬਟ ਕੀ ਨਾਮ ਆ ਕਿ ਜਿਹੜਾ ਚਾਹੁੰਦੇ ਅੱਜ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜੇ ਵੀਰ ਜੀ ਮੇਰਾ ਨਾਮ ਪੀਪਲ ਸਿੰਘ ਸੈਂਟ ਮੈਰੀ ਕਾਨਵੈਂਟ ਸਕੂਲ ਗੁਲਾਮਵਾਲਾ ਵੱਲੋਂ ਅੱਜ ਅਸੀਂ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਇਸ ਫੰਕਸ਼ਨ ਤੇ ਹਾਜ਼ਰੀ ਭਰੀ ਆ ਜੀ ਤੇ ਐਜੂਕੇਟ ਪੰਜਾਬ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਇਸ ਇਲਾਕੇ 'ਚ ਬਹੁਤ ਵੱਡੀ ਹੜਾ ਦੀ ਮਾਰ ਪਈਏ ਤੇ ਐਜੂਕੇਟ ਪੰਜਾਬ ਨੇ ਫਿਰੋਜ਼ਪੁਰ ਦੇ ਤਕਰੀਬਨ 8 ਪਿੰਡਾਂ ਵਿੱਚ ਬੱਚਿਆਂ ਦੀਆਂ ਫੀਸਾਂ ਜਿਹੜੀਆਂ ਸਕੂਲਾਂ ਦੀਆਂ ਫੀਸਾਂ ਭਰਨ ਦੀ ਜ਼ਿੰਮੇਵਾਰੀ ਚੱਕੀ ਸੀ ਤੇ ਉਹ ਉਸੇ ਕੰਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹਨਾਂ ਤਕਰੀਬਨ 24 ਲੱਖ ਰੁਪਏ ਦਾ ਵੱਖ-ਵੱਖ ਸਕੂਲਾਂ ਨੂੰ ਚੈੱਕ ਪੇਂਟ ਕੀਤਾ ਜੀ ਇਸ ਲਈ ਅਸੀਂ ਇਹਨਾਂ ਸਾਰਿਆਂ ਵੀਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤਾਂ ਜੋ ਝਾੜਾਂ ਦੀ ਮਾਰ ਕਰਨ ਜੋ ਪਰਿਵਾਰ ਬੱਚਿਆਂ ਦੀਆਂ ਫੀਸਾਂ ਪਰਣਦੇ ਅਸਮਰੱਤ ਸਨ ਤਾਂ ਕਿ ਉਹਨਾਂ ਬੱਚਿਆਂ ਦੀ ਪੜ੍ਹਾਈ ਵਿੱਚ ਕੋਈ ਵਿਗਨ ਨਾ ਪਵੇ ਸੋ ਇਸ ਲਈ ਅਸੀਂ ਇਹਨਾਂ ਸਾਰਿਆਂ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਤੇ ਉੱਥੇ ਨਾਲ ਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਦਾਂ ਦੀਆਂ ਸੁਵਾਂਵਾਂ ਸੰਗਤ ਦੇ ਸਹਿਯੋਗ ਨਾਲ ਹੀ ਚੱਲਦੀਆਂ ਨੇ ਤੋਂ ਇਸ ਲਈ ਸਾਨੂੰ ਸਾਰਿਆਂ ਨੂੰ ਇਹਨਾਂ ਵੀਰਾਂ ਦਾ ਬਹੁਤ ਬਦ ਚੜ ਕੇ ਸਾਥ ਦੇਣਾ ਚਾਹੀਦਾ ਤਾਂ ਜੋ ਇਹ ਸਵਾਵਾ ਅੱਗੇ ਵੀ ਲਗਾਤਾਰ ਜਾਰੀ ਰਹਿਣ ਸੋ ਧੰਨਵਾਦ ਅੱਜ ਕੀ ਨਾਮ ਆ ਤਾਂ ਤੁਹਾਡਾ ਤੇ ਕਿਵੇਂ ਦੇਖਦੇ ਹੋ ਐਜੂਕੇਟ ਪ੍ਰੋਜੈਕਟ ਵੱਲੋਂ ਲਗਾਤਾਰੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸੇਵਾ ਜਿਹੜੀ ਆ ਉਹਨੂੰ ਬਾਈਟਾ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੈਂ ਬਾਬਾ ਫਰੀਦ ਇੰਟਰਨੈਸ਼ਨਲ ਸਕੂਲ ਕੁੱਲਗੜੀ ਦੀ ਮੈਨੇਜਮੈਂਟ ਕਮੇਟੀ ਵੱਲੋਂ ਪੰਜਾਬ ਐਜੂਕੇਟ ਪ੍ਰੋਜੈਕਟ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੋ ਕਿ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਹਾਂ ਅੱਜ 24 ਲੱਖ ਦਾ ਚੈੱਕ ਇਹਨਾਂ ਵੱਲੋਂ ਰਾਤ ਫੰਡ ਜਾਰੀ ਕੀਤਾ ਗਿਆ ਜੋ ਕਿ ਬਹੁਤ ਹੀ ਸ਼ਲਾਘਾਜੋਕ ਕੰਮ ਹੈ ਸੋ ਧੰਨਵਾਦ ਅ ਪਛਤ ਇਹ ਨਾਮਾ ਤੁਹਾਡਾ ਤੇ ਅਜਿ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਆ ਵੀ ਮੇਰਾ ਨਾਮ ਜਸਵਿੰਦਰ ਸਿੰਘ ਖਾਲਸਾ ਮੈਂ ਜਨਮ ਤੇ ਮੇਰਾ ਦਿੱਲੀ ਦਾ ਪਰ ਪੰਜਾਬ ਹੀ ਤਤਿਆਂ ਜਿਆਦਾ ਪਿਆਰ ਹੈ ਗੁਰੂਆਂ ਦੀ ਧਰਤੀ ਆ ਸਾਡੀ ਤੇ ਪਿਛਲੇ ਇੱਕ 60 ਸਾਲ ਤਕਰੀਬਨ ਮੈਂ ਬਾਹਰ ਦੁਨੀਆ ਫੇਰ ਲਈ ਆ ਇੰਗਲੈਂਡ ਰਹਨਾ ਮੇਰੇ ਬੱਚੇ ਦੋਤੇ ਪੋਤੇ ਸਭ ਉਥੇ ਜੰਪਲ ਹੈ ਤੇ ਪਰਮਾਤਮਾ ਗੁਰੂ ਦਾ ਹੁਕਮ ਮੰਨਦਾ ਹੋਇਆ ਨਾਮ ਜਪੋ ਕੇ ਕਰੋ ਵੰਡ ਕੇ ਚੱਕੋ ਤੇ ਇਹ ਪਿਛਲੇ 15 ਸਾਲਾਂ ਤੋਂ ਇਹ ਸੇਵਾ ਮੇਰੇ ਕੋ ਪਰਮਾਤਮਾ ਗੁਰੂ ਸਾਹਿਬ ਕਰਵਾ ਰਿਹਾ ਜਿੱਥੇ ਬੱਚਿਆਂ ਨੂੰ ਮੈਂ ਦੇਖਿਆ ਪੰਜਾਬ ਵਿੱਚ ਕਾਰਨਾ ਪੜ੍ਹਾਈ ਦੀ ਲੋੜ ਹੈ ਲੰਗਰ ਆਪਾਂ ਬੜੇ ਲਾਲ ਰਮਾਲੇ ਵੀ ਬੜੇ ਚੜ੍ਹ ਆਲੇ ਆਸੀ ਗੁਰਦੁਆਰੇ ਬੜੇ ਖੋਲੇ ਪਰ ਹੁਣ ਲੋੜ ਹੈ ਵਿੱਦਿਆ ਦੇ ਲੰਗਰ ਦੀ ਤੇ ਉਹਦੀ ਸੇਵਾ ਕਰ ਰਿਹਾ 6000 ਬੱਚਿਆਂ ਨੂੰ ਅਸੀਂ ਫੀਸਾਂ ਦੇਨੇ ਆ ਬੱਚਿਆਂ ਦੇ ਅਕਾਊਂਟ ਪੈਸੇ ਜਾਂਦੇ ਆ ਔਰ 7-8 ਸਾਡੇ ਫ੍ਰੀ ਸਕੂਲ ਚੱਲ ਰਹੇ ਆ ਔਰ ਜਿੱਥੇ ਹੁਣ ਹੜ੍ਹ ਦੇਖ ਰਿਹਾ ਮੈਂ 2 ਅਗਸਤ ਨੂੰ ਇੱਥੇ ਆਇਆ ਤੇ ਹੜ੍ਹ ਦੇ ਵਿੱਚ ਮੈਂ ਬੀਸੀ ਹੋਇਆ ਪਿਆ ਪਿਛਲੇ 2 ਢਾਈ ਮਹੀਨਿਆਂ ਤੋਂ ਗੁਰੂ ਸਾਹਿਬੇ ਵੀ ਸੇਵਾ ਲੈ ਰਹੇ ਆ ਕਿਉਂਕਿ ਨਾਮ ਜਪੋ ਕੀਰਤ ਕਰੋ ਵੰਡ ਕੇ ਕੋਈ ਸੇਵਾ ਕਰਨਾ ਸਾਡਾ ਇੱਕ ਫਰਜ਼ ਹੈ ਹਰ ਇੱਕ ਇਨਸਾਨ ਆਪਣਾ ਦਸਵੰਦ ਲੋੜਵੰਦਾ ਤੇ ਲਗਾਵੇ ਤੋਂ ਸਾਡੇ ਮਾਤਾ ਪਿਤਾ ਨੇ ਸਾਨੂੰ ਸਿਖਾਈ ਤੀ ਸੀਗੀ ਤੇ ਅੱਜ ਇੱਥੇ ਅਸੀਂ ਆਏ ਆ ਪਿਛਲੇ ਜਦੋਂ ਢਾਈ ਮਹੀਨਿਆਂ ਤੋਂ ਇਹ ਸੇਵਾ ਹੋ ਰਹੀ ਹੈ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਉੱਥੇ ਹੁਣ ਬੱਚਿਆਂ ਦੀ ਪੜ੍ਹਾਈ ਬੱਚੇ ਫੀਸ ਨਹੀਂ ਦੇ ਪਾਉਂਦੇ ਮਾਪਿਓ ਕਰਕੇ ਪਾਣੀ ਚ ਹੜ ਆ ਗਏ ਸਾਰੇ ਘਰਾਂ ਚ ਤੇ ਅਸੀਂ ਪਿੱਛੇ 47 ਲੱਖ ਦੇ ਚੈੱਕ ਦੇ ਗਏ ਸੀਗੇ ਹੁਣ ਅੱਜ 24 ਲੱਖ ਦੇ ਚੈੱਕ ਦੇਣ ਆਏ ਆ ਤੇ ਜਿਹੜੇ ਸਕੂਲਾਂ ਦੇ ਬੱਚਿਆਂ ਦੀ ਫੀਸਾਂ ਰਹਿ ਗਈਆਂ ਸੀਗੀਆਂ ਸੋ ਇਸਦੀ ਸੇਵਾ ਅਸੀਂ ਕਰਦੇ ਆਂ ਔਰ ਕਰਦੇ ਰਹਿਣਾ ਚੀਲੇ ਸਵਾਸ ਤੱਕ ਆਪਾਂ ਬਾਕੀ ਕਿਸਾਨਾਂ ਨੂੰ ਜੋਸੀ ਦੀ ਲੋੜ ਸੀਗੀ ਅਸੀਂ ਕਿੰਨੇ ਤਕਰੀਬਨ 6200 ਏਕੜ ਜ਼ਮੀਨ ਦੇ ਲਈ ਉਹਨਾਂ ਨੂੰ ਦੁਬਾਰਾ ਪੀਚ ਵਜਾਣ ਵਾਸਤੇ ਅਸੀਂ ਪੈਸਾ ਦੇ ਬਟਿਆਂ ਡੀਜ਼ਲ ਤੱਕ ਦੇ ਬੁੱਕਿਆ ਹੋਰ ਕਿ ਦੰਦਰ ਮਰ ਗਏ ਉਹ ਵੀ ਦੇ ਬੱਚਾ ਇਦਾਂ ਦੀ ਸੇਵਾ ਸੀ ਕਰਨੀ ਆ ਔਰ ਸਾਰੇ ਮਿਲ ਕੇ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ ਮੈਂ ਸਾਈ ਦੁਨੀਆ ਜਾ ਕੇ ਸੰਗਤਾਂ ਨੂੰ ਕਹਿਣਾ ਇਹ ਮੇਰਾ ਬਿਜ਼ਨਸ ਨਹੀਂ ਹੈ ਇਹ ਕਾਰੋਬਾਰ ਨਹੀਂ ਹੈ ਕਾਰੋਬਾਰ ਤੇ ਗੁਰਸਾਹਿਬ ਦੀ ਕਿਰਪਾ ਨਾਲ ਇੰਗਲੈਂਡ ਚ ਆਪਣਾ ਉਹ ਬੱਚੇ ਮੈਂ ਸੰਭਾਲਦੇ ਆ ਤੇ ਮੈਂ ਗੁਰੂ ਦਾ ਹੁਕਮ ਮੰਦਾ ਹੋਇਆ ਇੱਥੇ ਆ ਕੇ ਪਿਓਰ ਸੇਵਾ ਜੋ ਵੀ ਮਤ ਜਿਸਾਉਂ ਮੈਂ ਕੋਲਾਬਨ ਇਕਬੀਰ ਮੇਰੇ ਨਾਲ ਇੰਗਲੈਂਡ ਤੋਂ ਉਹਨਾਂ ਦੇ ਬ੍ਰਦਰ ਉੱਥੇ ਉਹਨਾਂ ਨੇ ਮੈਨੂੰ 4 ਲੱਖ 4.5 ਲੱਖ ਰੁਪਏ ਦੇ ਕੇ ਭੇਜਿਆ ਸੀਗਾ ਤੇ ਇਹ 24 ਲੱਖ ਦੇ ਚੈੱਕ ਦੀ ਬਾਤ ਆ ਤੇ ਮੈਂ ਕਿਹਾ ਵਜ਼ਰ ਆਪ ਅੱਖੀਂ ਦੇਖ ਕਿਉਂਕਿ ਇਹ ਸ਼ੁਰੂ ਸਾਡੇ ਮਾਪਿਆਂ ਨੇ ਸਿਖਾਇਆ ਹੈ ਸਾਨੂੰ ਜੋ ਸੱਚ ਹੈ ਤੇ ਉੱਥੇ ਪਰਮਾਤਮਾ ਆਪ ਹੈ ਪਰਮਾਤਮਾ ਹੀ ਕਰਾ ਰਿਹਾ ਮੇਰੇ ਕੋਲ ਮੈਂ ਕੁਝ ਨਹੀਂ ਕਰ ਰਿਹਾ ਉਹ ਵਡਿਆਈ ਇਨਸਾਨ ਨੂੰ ਦੇ ਚੜਦਾ ਸੋ ਬੜੀ ਮਹਾਰਾਜੀ ਕਿਰਪਾ ਹੈ ਅਚੀਨੇ ਸੁਰਾਸ ਤੱਕ ਸੇਵਾ ਕਰਨੀ ਹੈ ਆਪਣੇ ਪੰਜਾਬ ਨੂੰ ਐਜੂਕੇਟ ਕਰਕੇ ਬੜੀਆਂ ਨਹੀਂ ਕੁਰਸੀਆਂ ਤੇ ਬਿਠਾਈਏ ਇਹ ਹਰ ਔੜ ਨਹੀਂ ਆਣਗੇ ਸਭ ਹਰ ਔੜ ਬਣਾਏ ਜਾ ਰਹੇ ਮੈਨੂੰ ਪਤਾ ਤਾਂ ਸਵੇਰਾ ਪਰ ਮੈਂ ਕਹਣਾ ਉਹਨਾਂ ਨੂੰ ਆਪਣਾ ਕੰਮ ਕਰੀ ਜਾਣ ਦੇ ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿਣਾ ਪਰਮਾਤਮਾ ਬੈਠਾ ਸਾਡੇ ਉੱਪਰ ਰਿਵਾਰਡ ਦੇਣ ਵਾਲਾ ਸੋ ਆਪਾਂ ਆਪਣਾ ਕੰਮ ਕਰੀਏ ਉਹਨਾਂ ਨੂੰ ਆਪਣਾ ਕੰਮ ਕਰੀ ਜਾਣ ਦਿਓ ਸੇਵਾ ਮਾਰਾਈ ਜਾ ਜਿਹੜੇ ਤੁਸੀਂ ਜਿਹੜੇ ਗੋਦ ਲੈ ਬਾਹਰ ਪਿੰਡ ਲੈ ਆ ਜੀ ਉਧਰ ਚਾਰ ਉਧਰ ਜਨਾਲਾ ਵਾਲੇ ਪਾਸੇ ਆਏ ਉੱਥੇ ਵੀ ਸੇਵਾ ਚੱਲ ਰਹੀ ਹੈ ਜੀ ਉੱਥੇ ਵੀ ਕਾਫੀ ਕੰਮ ਹੋ ਗਿਆ ਇੱਥੇ ਵੀ ਅਸੀਂ ਕਾਫੀ ਕੰਮ ਕਰ ਚੁੱਕੇ ਆ ਅੱਠ ਪਿੰਡ ਇਧਰ ਦੇ ਹੈਗੇ ਆ ਔਰ ਇਹ ਸੇਵਾ ਅਸੀਂ ਕਰਨੀ ਹੈ ਜੀ ਔਰ ਜੋ ਮਤਲਬ ਕਿ ਨੁਕਸਾਨ ਹੋਇਆ ਲੋਕਾਂ ਦਾ ਜਿੰਨਾ ਵਾਤਵਤ ਕਰ ਸਕਨੇ ਆ ਕਿਉਂਕਿ ਸਭ ਤੋਂ ਜ਼ਿਆਦਾ ਇੱਕ ਵਾਰੀ ਕਿਸਾਨਾਂ ਨੂੰ ਪੈਰਾਂ 'ਤੇ ਖੜਾ ਕਰ ਦਿਆ ਦੁਬਾਰਾ ਤੇ ਬੱਚਿਆਂ ਨੂੰ ਪੜ੍ਹਾਈਆਂ ਕਰਾ ਦਈਏ ਇਹ ਸਭ ਜ਼ਰੂਰੀ ਕੰਮ ਹੈ ਉਸ ਬਾਬਾ ਪਾ ਲਗੇ ਰਾਂਗੇ ਕਰਦੇ ਰਾਂਗੇ ਕਿਉਂਕਿ ਸੰਗਤ ਮੈਨੂੰ ਮਾਇਆ ਦਿੰਦੀ ਹੈ ਤੇ ਆਪਾਂ ਲਈ ਰੱਖਣਾ ਇੱਥੇ ਲਈ ਜਾਵਾਂਗੇ ਕੋਈ ਅਸੀਂ ਗੱਲ ਨਹੀਂ ਜਿਹੜਾ ਵੀ ਮੁਸ਼ਕਲ ਚ ਹੋਏਗਾ ਦੁੱਖ ਤਕਲੀਫ ਹੋਏਗੀ ਆਪਾਂ ਕਰਦੇ ਆਂ ਗੁਰੂ ਸਾਹਿਬ ਕਹਿੰਦੇ ਆਂ ਉਸੀ ਜਿਹੜੀ ਪਾਈ ਜਾ ਰਹੀ ਹੈ ਤੁਸੀਂ ਲਗਾਤਾਰ ਹੀ ਹੜਪਤਵਾਲਾ ਇਲਾਕੇ ਵਿੱਚ ਬਚ ਰਹੇ ਹਾਂ ਲੋਕੀ ਖੁਸ਼ ਹੈ ਕਿਉਂਕਿ ਮੈਨੂੰ ਹੈ ਨਾ ਆਪਣੇ ਆਪ ਦਾ ਵਿਸ਼ਵਾਸ ਹੈ ਇਹ ਜਦੋਂ ਸੱਚ ਤੇ ਕੰਮ ਕਰੀਦਾ ਤੇ ਲੋਕੀ ਆਪਣੇ ਆਪ ਜਿਹੜੇ ਕਹਿੰਦੇ ਸੀ ਮੈਨੂੰ ਕਹਿੰਦੇ ਸੀ ਪਖੰਡੀ ਸੌਚੂਏ ਖਾ ਕੇ ਬਿੱਲੀ ਹਾਜਰੋਂ ਚੱਲੀ ਮੈਨੂੰ ਕਹਿੰਦੇ ਸੀ ਬਗਲਾ ਭਗਤ ਅੱਜ ਉਹ ਮੈਨੂੰ ਦੁਸ਼ਮਣ ਦੇਣਾ ਭੇ ਬਲਕਿ ਆ ਕੇ ਮੇਰੇ ਕੋ ਸਲਾਮੋ ਲੈਣਦੇ ਕਹਿੰਦੇ ਵੀਰੇ ਵੀਰੇ ਮੇਰੀ ਬੇਟੀ ਇੱਥੋਂ ਨਿਕਲ ਗਈ ਮੇਰੀ ਬਦ ਕਰਦੇ ਮੇਰਾ ਬੇਡਾ ਨਸ਼ਾ ਕਰਦਾ ਬੈਜੇ ਮੈਨੂੰ ਪਖੰਡੀਆ ਸੋ ਮੈਂ ਬਰਦਾਸ਼ਤ ਕਰਨਾ ਸਿੱਖਿਆ ਜੀ ਇਹ ਸਾ ਥੋੜਾ ਜਿਹਾ ਪਰਮ ਕਦੀ ਕਿਸੇ ਨੂੰ ਗੁੱਸੇ ਨਹੀਂ ਕੀਤਾ ਆਪਾਂ ਇਹ ਕੰਮ ਕਰੋ ਲੋ ਮੋਹੰਕਾਰ ਇਹ ਤੋਂ ਉੱਤੇ ਉੱਠਣਾ ਆਪਾਂ ਤੇ ਇਸ ਦਾ ਸੇਵਾ ਪਈ ਫਿਰ ਪਰਮਾਮਾ ਕਰਾਰਿਆ ਜੀ ਕਰੀ ਜਾ ਰਹੇ ਆ। ਐ ਫੈਸਲ ਸਿੰਘ ਨਾ ਮੈਂ ਤੁਹਾਡਾ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਜਿਹੜੀ ਸੇਵਾ ਅੱਜ ਕੀਤੀ ਗਿਆ ਕਰੇ ਤੇ ਅੰਮ੍ਰਿਤਰਾ ਨਾਮ ਬਚਿੱਤਰ ਸਿੰਘ ਹੈ ਤੇ ਜਿਹੜੀ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਲਗਾਤਾਰ ਅਗਸਤ ਮਹੀਨੇ ਤੋਂ ਲੈ ਕੇ ਹੁਣ ਤੱਕ ਆਪਣੀਆਂ ਸੇਵਾਵਾਂ ਹੜਪ੍ਰਭਾਵਿਤ ਇਲਾਕਿਆਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਇਹ ਸੇਵਾਵਾਂ ਉਹਨਾਂ ਨੂੰ ਜਿਸ ਤਰ੍ਹਾਂ ਸੰਗਤ ਦੀ ਜੋ ਵੀ ਲੋੜ ਹੈਗੀ ਆ ਖੇਤੀਬਾੜੀ ਦੇ ਵਿੱਚ ਜਾਂ ਵਿਦਿਆਰਥੀਆਂ ਦੀ ਪੜ੍ਹਾਈ ਨੂੰ ਲੈ ਕੇ ਮੁੱਖ ਤੌਰ ਤੇ ਇਹ ਸੰਸਥਾ ਇਸ ਦੋ ਕਾਰਜਾਂ ਨੂੰ ਮੁੱਖ ਰੱਖ ਕੇ ਸੇਵਾ ਕਰ ਰਹੀ ਹੈ ਤੇ ਇਹਨਾਂ ਦੇ ਕਾਰਜ ਬਹੁਤ ਹੀ ਸ਼ਲਾਘਾਯੋਗ ਨੇ ਆਪਣੇ ਇਹਨਾਂ ਸੇਵਾ ਕਾਰਜਾਂ ਤਹਿਤ ਇਹਨਾਂ ਨੇ 8 ਪਿੰਡ ਇੱਧਰ 8 ਤੋਂ 12 ਪਿੰਡ ਅਡਾਪਟ ਕੀਤੇ ਹੋਏ ਨੇ ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ 4 ਪਿੰਡ ਅਜਨਾਲੇ ਵਾਲੀ ਸਾਈਡ ਤੇ ਇਹਨਾਂ ਨੇ ਤਲਾਈ ਹੋਏ ਨੇ ਗੋਦ ਤੇ 8 ਪਿੰਡ ਆਪਣੇ ਇਲਾਕੇ ਦੇ ਵਿੱਚ ਗੋਦ ਲਏ ਹੋਏ ਨੇ ਤੇ ਇਹਨਾਂ ਦਾ ਹਰ ਤਰ੍ਹਾਂ ਦੇ ਨਾਲ ਮੁੜਵ ਸੇਵਾ ਕਰਨ ਦੇ ਲਈ ਐਜੂਕੇਟ ਪੰਜਾਬ ਪ੍ਰੋਜੈਕਟ ਸਰਦਾਰ ਜਸਵਿੰਦਰ ਸਿੰਘ ਖਾਲਸਾ ਅਤੇ ਦੇਸ਼ਵਤੀਸ਼ਤੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਕਾਰਜ ਕਰ ਰਿਹਾ। ਤੋਂ ਅੱਜ ਇਸੇ ਸਕੂਲ ਦੇ ਵਿੱਚ ਵਿਦਿਆ ਦੇ ਲਈ 24 ਲੱਖ ਦਾ ਚੈੱਕ ਜਿਹੜਾ ਵੱਖ-ਵੱਖ ਸਕੂਲਾਂ ਨੂੰ ਸੌਂਪਿਆ ਗਿਆ। ਤੋਂ ਅਸੀਂ ਸਾਰੇ ਇਲਾਕੇ ਦੇ ਵੱਲੋਂ ਸਰਦਾਰ ਜਸਵਿੰਦਰ ਸਿੰਘ ਖਾਲਸਾ ਇਹਨਾਂ ਦੀ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਆ ਵਾਹਿਗੁਰੂ ਇਹਨਾਂ ਦੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇ ਇਲਾਕੇ ਦੇ ਉਹ ਪਹਿਲਾਂ ਨਾਲੋਂ ਕਿੰਨਾ ਬਹਾਰ ਜਿਹੜਾ ਉਹ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਨਜ਼ਰ ਆਇਆ ਹਾਂਜੀ ਦੇਖੋ ਜਿੰਨਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਨੁਕਸਾਨ ਹੋਇਆ ਤੇ ਉਹਦੇ ਵਿੱਚ ਜਿਸ ਤਰ੍ਹਾਂ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਨਾਲ-ਨਾਲ ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਵੇਂ ਉਹਨਾਂ ਦੀ ਜ਼ਮੀਨ ਪਧਰੀ ਕਰਕੇ ਦੇਣੀ ਵਿਦਿਆਰਥੀਆਂ ਦੀ ਪੜ੍ਹਾਈ ਦੇ ਲਈ ਪ੍ਰਬੰਧ ਕਰਨਾ ਜਾਂ ਉਹਨਾਂ ਦੇ ਕਿਸੇ ਦੇ ਪਸ਼ੂ ਮਰ ਗਏ ਉਹਦਾ ਪ੍ਰਬੰਧ ਕਰਕੇ ਦੇਣਾ ਕਿਸੇ ਦੇ ਮਕਾਨ ਟਹਿ ਕੇ ਮਕਾਨ ਬਣਾ ਕੇ ਦੇਣਾ ਜਾਂ ਕਿਸੇ ਨੂੰ ਲੜਕੀ ਦੇ ਵਿਆਹ ਵਾਸਤੇ ਮਾਇਆ ਦੀ ਲੋੜ ਹੈ ਉਹ ਪ੍ਰਬੰਧ ਕਰਕੇ ਦੇਣੇ ਮਤਲਬ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੀਆਂ ਵੱਖ-ਵੱਖ ਸੰਸਥਾਵਾਂ ਕਰਕੇ ਦੇ ਰਹੀਆਂ ਨੇ ਉਹਦੇ ਵਿੱਚ ਐਜੂਕੇਟ ਪੰਜਾਬ ਪ੍ਰੋਜੈਕਟ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਤੇ ਹੌਲੀ-ਹੌਲੀ ਜਿਹੜਾ ਇਲਾਕਾ ਇਸ ਮੁਸ਼ਕਲ ਦੇ ਵਿੱਚੋਂ ਆਪਣੇ ਆਪ ਨੂੰ ਬਾਹਰ ਕੱਢਣ ਦਾ ਯਤਨ ਕਰ ਰਿਹਾ ਹੈ